ਓ ਕਿਵੇਂ ਹੋ ਮੱਲੋ, ਠੀਕ ਠਾਕ ਹੋ? ਹੋਰ ਸੁਣਾਓ, ਕੀ ਹਾਲ ਚਾਲ ਨੇ? ਉਹ ਲਓ ਮਿੱਤਰੋ, ਅੱਜ ਆਪਾਂ ਨਵੇਂ ਟੌਪਿਕ ਤੇ ਵੀਡੀਓ ਲੈ ਕੇ ਆਇਆ। ਉਹ ਆਸ ਕਰਦਾ ਵੀ ਤੁਸੀਂ ਸ਼ੇਅਰ ਜ਼ਰੂਰ ਕਰੋਗੇ। ਮਿੱਤਰੋ, ਦੇਖ ਕੇ ਆਪਣੀ ਘੋੜੀ ਨੂੰ ਤੁਸੀਂ ਮੈਨੂੰ ਸਵਾਰੀ ਕਰਦੇ ਨੂੰ ਦੇਖ ਹੀ ਲਿਆ ਵੀ ਕਿਸ ਟੌਪਿਕ ਤੇ ਆਪਾਂ ਵੀਡੀਓ ਆ। ਉਹ 1 ਸਾਲ ਬਾਅਦ ਬੈਠਿਆ ਮੈਂ ਇਹ ਘੋੜੀ ਤੇ ਅੱਜ, ਉਹ ਵੀ ਆਪਦੀ ਰਾਣੋ ਘੋੜੀ ਤੇ। ਉਹ ਕਰਮ ਵਾਲੀ ਨੇ ਘਰ ਭਰਤਾ। ਘਰ ਕਿਵੇਂ ਭਰਤਾ, ਇਹ ਮੈਂ ਤੁਹਾਨੂੰ ਦੱਸਦਾ ਮਿੱਤਰੋ। ਬਾਈ, ਜਦੋਂ ਘੋੜੀ ਲੈ ਕੇ ਬਾਹਰ ਨਿਕਲਦਾ ਨਾ ਮੈਂ, ਪਹਿਲਾਂ ਇੱਕ ਘੋੜੀ ਸੀ ਤੇ ਹੁਣ ਘੋੜੀਆਂ ਦੋ ਹੋ ਗਈਆਂ ਆਪਣੇ ਕੋਲ ਤਿਆਰ ਚੰਗੀਆਂ, ਇੱਕ ਸੋਨਮ ਹੋ ਗਈ ਆਪਣੀ। ਹੁਣ ਮੈਂ ਜਦੋਂ ਘਰੋਂ ਘੋੜੀ ਲੈ ਕੇ ਨਿਕਲਦਾ ਨਾ, ਤਾਂ ਯਾਰ ਮੈਨੂੰ ਲੱਗਦਾ ਆ ਮੈਂ ਘੋੜੀ ਤੇ ਬੈਠਿਆ ਹੋਣਾ। ਬਾਈ, ਵੱਡੀਆਂ ਵੱਡੀਆਂ ਗੱਡੀਆਂ ਵਾਲੇ ਨਾ ਵਿੱਚ ਗੱਡੀ ਉਹਦੇ ਵਿੱਚ ਬੈਠੇ ਨਾ, ਤਾਂ ਮੂੰਹ ਚੱਕ ਕੇ ਝਾਕਦੇ ਆ ਤੁਹਾਡੇ ਭਰਾ ਕਣੀ ਵੀ ਯਾਰ ਮੁੰਡਾ ਘੋੜੀ ਤੇ ਕਿੰਨਾ ਸੋਹਣਾ ਲੱਗਦਾ ਹੈ। ਲੱਗਦਾ ਨਾ ਸੋਹਣਾ? ਹੁਣ ਤੁਸੀਂ ਵੀ ਦੱਸਿਓ ਯਾਰ ਵੀ ਸੋਹਣਾ ਲੱਗਦਾ। ਤੇ ਆਪਦੇ ਤੇ ਗੁਮਾਨ ਕੀਤਾ ਮਾੜਾ ਹੁੰਦਾ ਹੈ, ਪਰ ਮਾਣ ਵੀ ਕਿਉਂ ਨਾ ਕਰੀਏ ਯਾਰ, ਜ਼ੋਰ ਅੱਡੀ ਚੋਟੀ ਦਾ ਲਾਇਆ ਹੋਇਆ ਹੈ, ਜ਼ੋਰ ਸਿਰੇ ਤੱਕ ਲੱਗਿਆ ਪਿਆ ਹੈ। ਹੁਣ ਤੁਹਾਡੀ ਸਪੋਰਟ ਚਾਹੀਦੀ ਹੈ ਵੀ ਵੀਡੀਓ ਸ਼ੇਅਰ ਕਰਨ ਦੀ, ਤੇ ਲਾਈਕ ਤੇ ਫੋਲੋ ਕਰ ਦਿਓ, ਤੇ ਨਾਲੇ ਆਪਣੇ ਸੋਹਣੇ ਪੁੱਤ ਦੀ ਐਨਰਜੀ ਦੇਖ ਕੇ ਦੱਸਿਓ ਵੀ ਇਹਦੇ ਵਿੱਚ ਐਨਰਜੀ ਕਿੰਨੀ ਕੁ ਹੈ। ਸੋਨਮ ਆਪਣੀ 6 ਮਹੀਨਿਆਂ ਤੋਂ ਉੱਪਰ ਹੋ ਗਈ ਤੇ ਅਗਲੀ 29 ਤਰੀਕ ਨੂੰ 7 ਮਹੀਨਿਆਂ ਦੀ ਹੋ ਜੂਗੀ। ਤੇ ਨਾਲ ਦੀ ਨਾਲ ਹੁਣ ਆਪਾਂ ਡੇਲੀ ਰਾਈਡਿੰਗ ਦੀਆਂ ਵੀਡੀਓ ਲੈ ਕੇ ਆਇਆ ਕਰਾਂਗੇ ਸੱਜਣੋ। ਬਾਕੀ ਜਿਨ੍ਹਾਂ ਨੇ ਰਾਈਡਿੰਗ ਦੀਆਂ ਵੀਡੀਓ ਕਰਾਉਣੀਆਂ ਨੇ ਤੇ ਇੰਟਰਵਿਊਆਂ ਕਰਾਉਣੀਆਂ, ਉਹ ਵੀ ਦੱਸ ਦਿਓ ਵੀਰੇ ਫੋਨ ਲਾ ਕੇ। ਆਹ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮੇਰਾ ਨੰਬਰ ਲੱਗਿਆ ਹੋਇਆ ਹੈ। ਤੇ ਨਾਲੇ ਮਿੱਤਰੋ, ਹੁਣ ਤੋਂ ਆਪਾਂ ਭੜਾਕੇਦਾਰ ਵੀਡੀਓ ਆਇਆ ਕਰਨਗੀਆਂ, ਪੂਰੀਆਂ ਐਨਰਜੈਟਿਕ, ਪੂਰੀਆਂ ਐਨਰਜੀ ਨਾਲ ਭਰੀਆਂ ਹੋਈਆਂ। ਠੀਕ ਆ ਜੀ। ਘੋੜਿਆਂ ਦੀ ਸਵਾਰੀ, ਹੁਣ ਮੌਸਮ ਚੱਲ ਪਿਆ ਖੁੱਲ੍ਹਾ ਜਿਹਾ, ਵਧੀਆ ਹੋ ਗਿਆ, ਸਾਫ਼ ਮੌਸਮ ਹੋ ਗਿਆ ਤੇ ਗਰਮੀ ਵੀ ਬਹੁਤ ਹੈ, ਤੇ ਆਪੋ ਆਪਣੇ ਜਾਨਵਰਾਂ ਦੀ ਸੰਭਾਲ ਵੀ ਰੱਖੋ, ਠੀਕ ਹੈ ਜੀ, ਗਰਮੀ ਤੋਂ। ਤੇ ਅਗਲੀ ਵੀਡੀਓ ਆਪਾਂ ਮਿੱਤਰੋ ਕਿਸੇ ਡਾਈਟ ਪਲਾਨ ਤੇ ਲੈ ਕੇ ਆਵਾਂਗੇ, ਤੇ ਜਾਂ ਫਿਰ ਆਪਾਂ ਲੈ ਕੇ ਆਵਾਂਗੇ ਰਾਈਡਿੰਗ ਟੌਪਿਕ ਤੇ। ਤੁਹਾਨੂੰ ਨਵੇਂ ਕਿਤੇ ਵਿਸ਼ੇ ਦੇ ਉੱਤੇ ਮਿਲਾਂਗੇ ਅਗਲੀ ਵੀਡੀਓ ਲੈ ਕੇ ਜਲਦ ਤੋਂ ਜਲਦ। ਸੋ ਸੱਜਣੋ, ਸਾਰੇ ਵੀਰਾਂ ਨੂੰ ਬੇਨਤੀ ਆ ਵੀ ਆਪਣੇ ਪੇਜ ਨੂੰ ਫੋਲੋ ਕਰ ਲਓ ਫੇਸਬੁੱਕ ਵਾਲੇ ਨੂੰ, ਤੇ YouTube channel ਨੂੰ ਸਬਸਕ੍ਰਾਈਬ ਕਰ ਲਓ, ਤੇ ਇੰਸਟਾਗ੍ਰਾਮ ਵਾਲੇ ਦੇਖਣ ਵਾਲੇ ਇੰਸਟਾਗ੍ਰਾਮ ਨੂੰ ਫੋਲੋ ਕਰ ਲਓ, ਤੇ ਛੇਤੀ ਤੋਂ ਛੇਤੀ YouTube ਦੇ ਉੱਤੇ ਮੇਰੇ 1 ਲੱਖ ਫੋਲੋਵਰ ਪੂਰੇ ਕਰ ਦਿਓ ਮਿੱਤਰੋ। ਤਾਂ ਤੁਹਾਡੇ ਸਹਾਰੇ ਹੈ, ਤੁਹਾਡੇ ਭਰਾ ਨੂੰ ਤੁਹਾਡਾ ਹੌਸਲਾ। ਤੁਸੀਂ ਫੇਸਬੁੱਕ ਪੇਜ ਤੇ ਵੀ ਬਹੁਤ ਸੋਹਣੀ ਪਰਫੋਰਮੈਂਸ ਦੇ ਰਹੇ ਹੋ, ਆਡੀਅੰਸ ਬਹੁਤ ਖੁਸ਼ ਆ ਆਪਣੀ ਵੀਡੀਓ ਦੇਖ ਕੇ। ਆਪਣੀ ਰੀਚ 1 ਮਿਲੀਅਨ ਤੋਂ ਪਲੱਸ ਰਹੇ ਆ 2 ਮਹੀਨਿਆਂ ਦੀ, ਠੀਕ ਆ ਜੀ। ਤੇ ਹੁਣ ਤੁਸੀਂ ਨੇ ਆਪਣੀਆਂ ਵੀਡੀਓ ਸ਼ੇਅਰ ਕਰਨੀਆਂ ਤੇ ਪੇਜ ਫਾਲੋ ਕਰ ਲਿਓ, YouTube channel ਨੂੰ ਸਬਸਕ੍ਰਾਈਬ ਕਰ ਲਿਓ। ਤੇ ਆਹ ਰੀਲਾਂ ਬਣਾਈਆਂ ਸੀ ਸੋਨਮ ਦੀਆਂ, ਆਪਣੀ ਦੀਆਂ, ਜੋ 6 ਮਹੀਨਿਆਂ ਦੀ ਹੋ ਗਈ ਅਗਲੀ 29 ਤਰੀਕ ਨੂੰ, ਤੇ ਇਹਨੇ ਹੋ ਜਾਣਾ ਹੈ 7 ਮਹੀਨਿਆਂ ਦੀ।